ਤਾਪ ਸਿੰਘ ਜੀ ਬਾਜਵਾ ਨੇ ਇੱਕ ਟੀਵੀ ਚੈਨਲ ਦੇ ਉੱਪਰ ਕਿਹਾ ਕਿ ਪੰਜਾਬ ਦੇ ਵਿੱਚ 50 ਬੰਬ ਆਏ 18 ਚੱਲ ਚੁੱਕੇ ਨੇ ਤੇ 32 ਹਜੇ ਹੋਰ ਪੈਂਡਿੰਗ ਨੇ ਉਦੋਂ ਦੀ ਸਿਆਸਤ ਹੈ ਜਿਹੜੀ ਉਹ ਜ਼ਰੂਰਤ ਨਾਲੋਂ ਜ਼ਿਆਦਾ ਜਿਹੜੀ ਉਪਖੀ ਹੋਈ ਹੈ ਔਰ ਸਾਡਾ ਐਸਟੇਟ ਗਵਰਨਮੈਂਟ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਡਾ ਸਾਰਿਆਂ ਦਾ ਔਰ ਹਰ ਪੰਜਾਬੀ ਦਾ ਇਹ ਕਨਸਰਨ ਸੀ ਕਿ ਜੇ 32 ਲਾਈ ਬੰਬ ਹਜੇ ਪੰਜਾਬ ਦੇ ਵਿੱਚ ਪਏ ਨੇ ਤੇ ਇਹ ਸੋਰਸ ਆਫ ਇਨਫੋਰਮੇਸ਼ਨ ਬਾਜਵਾ ਸਾਹਿਬ ਕੋਲੋਂ ਕਿੱਥੋਂ ਆਈ ਇਹਦੇ ਬਾਰੇ ਸਰਕਾਰ ਨੇ ਪੁਲਿਸ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਪੁਲਿਸ ਦੀ ਟੀਮ ਇੰਟੈਲੀਜੈਂਸ ਦੀ ਟੀਮ ਉਹਨਾਂ ਦੇ ਘਰ ਗਈ ਉਹਨਾਂ ਨੇ ਕੋਆਪਰੇਟ ਕਰਨ ਤੋਂ ਜਵਾਬ ਦੇ ਦਿੱਤਾ ਔਰ ਸਾਡਾ ਕੰਸਰਨ ਇਹ ਹੋਇਆ ਫਿਰ ਕਿ ਜੇ ਉਹਨਾਂ ਕੋਲ ਇਹ ਜਾਣਕਾਰੀ ਹੈ ਜਿਹੜੀ ਕਿ ਇੱਕ ਐਕਸਕਲੂਸਿਵ ਜਾਣਕਾਰੀ ਪੰਜਾਬ ਤੇ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀ ਹੋਈ ਜੇ ਪੰਜਾਬ ਪੁਲਿਸ ਕੋਲ ਇੰਟੈਲੀਜੈਂਸ ਏਜੰਸੀਜ਼ ਕੋਲ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ ਭਗਵੰਤ ਮਾਨ ਕੋਲ ਨਹੀਂ ਹੈ ਤੇ ਬਾਜਵਾ ਸਾਹਿਬ ਕੋਲ ਕਿੱਥੇ ਪਹੁੰਚੀ ਪਰ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਜਵਾਬ ਦੇ ਦਿੱਤਾ ਦੋ ਤਰ੍ਹਾਂ ਦੇ ਬਹਾਨੇ ਨੇ ਜਿਹੜੇ ਉਹਨਾਂ ਨੇ ਇਹਦੇ ਵਿੱਚ ਲਗਾਏ ਇੱਕ ਕਦੇ ਕਹਿੰਦੇ ਨੇ ਜੀ ਕਿ ਮੈਂ ਤੁਹੇ ਪੇਪਰਾਂ ਤੋਂ ਪੜ੍ਹਿਆ ਪੜਾਇਆ ਮੈਂ ਬੋਲ ਦਿੰਦਾ ਪੇਪਰਾਂ ਦੇ ਵਿੱਚ ਛਪਿਆ ਸੀ ਕਦੇ ਕਹਿ ਦਿੰਦੇ ਨੇ ਜੀ ਮੇਰਾ ਪੰਜਾਬ ਤੇ ਸੈਂਟਰ ਦੀ ਇੰਟੈਲੀਜੈਂਸ ਏਜੰਸੀਆਂ ਦੇ ਵਿੱਚ ਮੇਰਾ ਹੱਥ ਪੈਂਦਾ ਮੇਰੇ ਆਪ ਦੇ ਸੋਰਸ ਨੇ ਪਰ ਮੈਂ ਸੋਰਸ ਡਿਸਕਲੋਜ਼ ਨਹੀਂ ਕਰੂੰਗਾ ਸੋ ਹੁਣ ਉਸ ਤੋਂ ਬਾਅਦ ਕੱਲ ਵੀ ਕਾਂਗਰਸ ਪਾਰਟੀ ਵੀ ਉਹਨਾਂ ਦੇ ਪਿੱਛੇ ਖੜੀ ਨਜ਼ਰ ਆਈ ਅਸੀਂ ਵੀ ਪ੍ਰੋਟੈਸਟ ਕੀਤਾ ਸਿਰਫ ਇਸ ਗੱਲ ਕਰਕੇ ਬਾਜਵਾ ਤੁਸੀਂ ਸੋਰਸ ਡਿਸਕਲੋਸ ਕੀਤਾ ਪਰ ਅ ਕੱਲ ਪ੍ਰੈਸ ਨੂੰ ਬਰੀਫ ਕਰਦੇ ਹੋਏ ਬਾਜਵਾ ਸਾਹਿਬ ਨੇ ਜਿੱਥੇ ਇਹ ਇਹਨਾਂ ਗੱਲਾਂ ਤੋਂ ਇਨਕਾਰੀ ਹੋਏ ਔਰ ਉਹਨਾਂ ਨੇ ਸੋਰਸ ਦਾ ਡਿਸਕਲੋਸ ਨਹੀਂ ਕੀਤਾ ਉੱਥੇ ਹੀ ਆਮ ਆਦੀ ਪਾਰਟੀ ਤੇ ਸਰਕਾਰ ਦੇ ਉੱਪਰ ਅਲੀਗੇਸ਼ਨ ਵੀ ਲਗਾਏ ਔਰ ਮੇਰੇ ਬਾਰੇ ਵੀ ਇੱਕ ਨਿੱਜੀ ਟਿੱਪਣੀ ਦੇ ਦੌਰਾਨ ਉਹਨਾਂ ਨੇ ਕਿਹਾ ਏ ਅਮਨ ਅਰੋੜਾ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇ ਔਰ ਵਿਲੋਧ ਬੈਲਟ ਰਾਜਨੀਤੀ ਜਿਹੜੀ ਉਹ ਅਮਨ ਅਰੋੜਾ ਕਰ ਰਹੇ ਨੇ ਮੈਂ ਜਦੋਂ ਇਹ ਗੱਲ ਚੱਲੀ ਸੀਗੀ ਮੈਂ ਮੀਡੀਆ ਦੇ ਸਾਹਮਣੇ ਇੱਕ 11 ਸਾਲ ਪੁਰਾਣੀ ਚਿੱਠੀ ਦਾ ਜ਼ਿਕਰ ਕੀਤਾ ਸੀਗਾ ਇੱਕ ਅਖਬਾਰ ਦੇ ਦੇ ਨਿਊਜ਼ ਦੇ ਜ਼ਰੀਏ ਜਿਸ ਦੇ ਵਿੱਚ ਉਸ ਸਮੇਂ ਦੇ ਕੈਪਟਨ ਅਮਰਿੰਦਰ ਸਿੰਘ ਨੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਚਿੱਠੀ ਲਿਖੀ ਸੀਗੀ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਤਿੰਨ ਪੇਜ ਦੀ ਚਿੱਠੀ ਸੀ ਉਹ ਕਨਫਿਡੈਂਸ਼ੀਅਲ ਲੈਟਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਡਰੱਗ ਸਮਗਲਸ ਦੇ ਨਾਲ ਔਰ ਟੈਰਰਿਸਟ ਦੇ ਨਾਲ ਲਿੰਕ ਰਹੇ ਨੇ ਸੋ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਮੇਰੇ ਉੱਪਰ ਕੱਲ ਬਿਆਨਬਾਜ਼ੀ ਕੀਤੀ ਟਿੱਪਣੀ ਕੀਤੀ ਕਿ ਅਮਨ ਅਰੋੜਾ ਨਿੱਜੀ ਟਿੱਪਣੀਆਂ ਕਰ ਰਹੇ ਨੇ ਪੀੜੀ ਥੱਲੇ ਆਪਦੀ ਦੇ ਛੋਟਾ ਥੱਲੇ ਫੇਰਨ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਲੋਦ ਬੈਲਟ ਅਮਨ ਰਾਜਨੀਤੀ ਕਰ ਰਹੇ ਨੇ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰੀ ਚਾਹੁੰਨਾ ਕਹਿਣਾ ਚਾਹੁੰਨਾ ਕਿ ਬਾਜਵਾ ਸਾਹਿਬ ਅੱਜ ਤੱਕ ਨਾ ਤਾਂ ਅਮਨ अरोड़ा ਨੇ ਕਦੇ ਕਿਸੇ ਤੇ ਨਿੱਜੀ ਕੋਈ ਕੋਈ ਬਿਆਨਬਾਜ਼ੀ ਕੀਤੀ ਹੈ ਨਾ ਬੇ ਸਿਰ ਪੈਰ ਦੀ ਬੇਤੁਕੀ ਬਿਆਨਬਾਜ਼ੀ ਕੀਤੀ ਹੈ ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਜਦੋਂ ਬੰਦਾ ਨਿੱਜੀ ਤੂਤੜਾਂ ਦੇ ਵਿੱਚ ਪੈ ਜੇ ਤੇ ਲੋਕਾਂ ਦੇ ਮੁੱਦੇ ਮਸਲੇ ਜਿਹੜੇ ਉਹ ਪਿੱਛੇ ਰਹਿ ਜਾਂਦੇ ਨੇ ਪਰ ਅੱਜ ਕਿਉਂਕਿ ਉਹਨਾਂ ਨੇ ਉਸ 11 ਮੇਰੇ ਤੇ ਸਵਾਲ ਚੱਕਿਆ ਸੀਗਾ ਕਿ ਮੈਂ ਉਸ 11 ਸਾਲ ਪੁਰਾਣੀ ਚਿੱਠੀ ਦਾ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਲਿਖੀ ਸੀ ਉਹਦਾ ਖਲਾਸਾ ਕਿਉਂ ਕੀਤਾ ਮੈਂ ਬਾਜਵਾ ਸਾਹਿਬ ਹੁਣ ਤੁਸੀਂ ਉਸ ਤੋਂ ਪਿੱਛੇ ਮੈ ਲੈ ਕੇ ਜਾਣਾ ਚਾਹੁੰਨਾ ਤੁਹਾਨੂੰ ਅੱਜ ਪੂਰੇ ਪੰਜਾਬ ਨੂੰ ਮੈਂ ਬਾਜਵਾ ਸਾਹਿਬ ਤੁਸੀਂ ਕੱਲ ਨਿੱਜੀ ਗੱਲ ਕੀਤੀ ਮੈਂ ਤਾਂ ਨਹੀਂ ਕੀਤੀ ਪਰ ਹੁਣ ਮੈਨੂੰ ਕਰਨੀ ਪੈਣੀ ਹੈ ਮੈਂ ਤੁਹਾਨੂੰ ਪੁੱਛਣਾ ਚਾਹਨਾ ਕਿ ਹੋਰ ਪਿੱਛੇ ਜਾਓ 2014 ਤੋਂ ਹੋਰ 11 12 ਸਾਲ ਪਿੱਛੇ ਜਾਓ ਤੁਸੀਂ ਕਿਹਾ ਕਿ ਉਹ ਚਿੱਠੀ ਦੇ ਵਿੱਚ ਕੋਈ ਤੰਤ ਨਹੀਂ ਹੈ ਕਿ ਅਤਵਾਦੀ ਨਾਲ ਸੰਬੰਧ ਨਹੀਂ ਹੈਗੇ ਕੀ ਤੁਹਾਨੂੰ 1990 91 92 ਵਾਲਾ ਜੋ ਇੱਕ ਦੇਸ਼ ਦੇ ਨੈਸ਼ਨਲ ਮੈਗਜ਼ੀਨ ਦੇ ਵਿੱਚ ਇੱਕ ਇਨਵੈਸਟੀਗੇਟਿਵ ਸਟੋਰੀ छਪੀ ਸੀਗੀ ਤੁਹਾਡੇ ਸ਼ਾਇਦ ਧਿਆਨ 'ਚ ਨਾ ਹੋਵੇ ਭੁੱਲ ਗਏ ਹੋਵੋਗੇ ਪਰ ਮੈਂ ਤੁਹਾਨੂੰ ਅੱਜ ਯਾਦ ਕਰਾਉਣਾ ਚਾਹਣਾ ਵੀ ਕਿਵੇਂ ਉਹ ਕੈਪਟਨ ਮਰਿੰਦਰ ਸਿੰਘ ਨੇ ਚਿੱਠੀ ਲਿਖੀ ਹੋਣੀ ਹੈ ਤੇ ਜੋ ਅੱਜ ਮੈਂ ਖੁਲਾਸੇ ਕਰਨ ਜਾ ਰਿਹਾ ਮੈਂ ਬਾਜਵਾ ਸਾਹਿਬ ਤੁਹਾਨੂੰ ਪੁੱਛਣਾ ਚਾਹਣਾ ਕੀ 1990 91 92 ਵਾਲਾ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਕਾਦੀਆਂ ਦਾ ਉੱਗਾ ਅੱਤਵਾਦੀ ਮਨਜੀਤ ਸਿੰਘ ਤੁਹਾਡੇ ਡਾਕਟਰ ਕਹਿੰਦੇ ਸੀ ਜਿਹਨੂੰ ਉਹ ਯਾਦ ਹੈ ਕਿ ਨਹੀਂ ਯਾਦ ਕੀ ਮਨਜੀਤ ਸਿੰਘ ਅੱਤਵਾਦੀ ਹੁੰਦਾ ਸੀ ਇੱਕ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਕਾਦੀਆਂ ਦਾ ਉਹਨੂੰ ਡਾਕਟਰ ਵੀ ਕਹਿੰਦੇ ਸੀਗੇ ਕੀ ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਨਹੀਂ ਯਾਦ ਕੀ ਬਾਜਵਾ ਸਾਹਿਬ ਤੁਹਾਡੇ ਜਦੋਂ ਉਹਦੀ ਇੰਟਰੋਗੇਸ਼ਨ ਇੰਟੈਲੀਜੈਂਸ ਬਿਊਰੋ ਵੱਲੋਂ ਦਿੱਲੀ ਦੇ ਵਿੱਚ ਕਨਵੇ ਦੇ ਵਿੱਚ ਕੀਤੀ ਗਈ ਤੇ ਉਸ ਇੰਟਰੋਗੇਸ਼ਨ ਦੇ ਵਿੱਚ ਕੀ ਕੀ ਖੁਲਾਸੇ ਹੋਏ ਤੁਹਾਡੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਉਹਨਾਂ ਖੁਲਾਸਿਆਂ ਦੇ ਵਿੱਚ ਕਿਹੜੇ-ਕਿਹੜੇ ਕਾਂਗਰਸ ਦੇ ਟੌਪ ਲੀਡਰਾਂ ਨੂੰ ਤੇ ਟਾਪ ਪੁਲਿਸ ਦੇ ਅਫਸਰਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਦਾ ਖੁਲਾਸਾ ਹੋਇਆ ਤੇ ਉਹਨਾਂ ਦੇ ਤਾਰ ਔਰ ਨਾਮ ਕਿਹਦੇ ਕਿਹਦੇ ਨਾਲ ਜੁੜਦੇ ਰਹੇ ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਤੁਹਾਨੂੰ ਕੀ ਬਾਜਵਾ ਸਾਹਿਬ ਤੁਸੀਂ 23 ਸੈਕਟਰ ਵਾਲੀ ਉਸ ਕੋਠੀ ਨੂੰ ਵੀ ਭੁੱਲ ਗਏ ਜਿਹਦੇ ਵਿੱਚ ਉਸ ਇਨਵੈਸਟੀਗੇਟਿਵ ਸਟੋਰੀ ਤੁਸੀਂ ਗੱਲ ਕੀਤੀ ਹੈ ਨਾ ਕਿ ਮੈਦਾਨ ਅਖਬਾਰਾਂ ਚੋਂ ਖੜੀ ਪੜੀ ਪੜਾਈ ਗੱਲ ਬੋਲਤੀ ਮੈਂ ਤੁਹਾਨੂੰ ਯਾਦ ਕਰਾਵਾਂ ਨਾ ਤੁਸੀਂ ਅਖਬਾਰਾਂ ਚੋਂ ਪੜ੍ਹ ਕੇ ਬੋਲੀ ਹੋਣੀ ਹੈ ਸ਼ਾਇਦ ਆ ਦੇਸ਼ ਦੇ ਉੱਗੇ ਮੈਗਜ਼ੀਨ ਦੇ ਵਿੱਚ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਜੋ ਉਸ 23 ਸੈਕਟਰ ਵਾਲੀ ਕੋਠੀ ਦਾ ਜ਼ਿਕਰ ਸੀਗਾ ਜਿੱਥੇ ਐਕਸਪਲੋਸਿਵਸ ਦੇ ਨਾਲ ਭਰੀ ਹੋਈ ਕਾਰ ਅੰਬੈਸਡਰ ਕਾਰ ਲੁਕੋਈ ਗਈ ਸੀਗੀ ਤੇ ਉਸ ਉਸ ਕਾਰ ਦੇ ਨਿਸ਼ਾਨੇ ਦੇ ਉੱਪਰ ਕੌਣ-ਕੌਣ ਸੀਗਾ ਕੀ ਬਾਜਵਾ ਸਾਹਿਬ ਉਹ ਭੁੱਲ ਗਏ ਤੁਸੀਂ ਤੇ ਉਸ ਤੋਂ ਮਗਰੋਂ ਜਦੋਂ ਇਹ ਹੋਇਆ ਸਾਰਾ ਕੁਝ ਬਾਜਵਾ ਸਾਹਿਬ ਚੰਡੀਗੜ੍ਹ ਪੁਲਿਸ ਵੱਲੋਂ ਕੌਣ ਕੌਣ ਦੋ ਵਾਰੀ ਚੱਕ ਕੇ ਇਨਟੈਰੋਗੇਟ ਕੀਤਾ ਗਿਆ ਤੇ ਉਹਨਾਂ ਦੀ ਬਿਨਾ ਕੱਪੜਿਆਂ ਦੀਆਂ ਫੋਟੋ ਉਸੇ ਮੈਗਜ਼ੀਨ ਦੇ ਵਿੱਚ ਛਪੀਆਂ ਉਹ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ